ਗਿਆਨੀ ਜਸਵੰਤ ਸਿੰਘ ਪਰਵਾਨਾ ਹੋਰਾਂ ਨੇ, ਜਿਹੜੇ ਅਕਸਰ ਦਰਬਾਰ ਸਾਹਿਬ, ਮੰਜੀ ਸਾਹਿਬ ਕਥਾ ਕਰਦੇ ਆ, ਬੜੀ ਵਿਦਵਤਾ ਦੇ ਮਾਲਕ ਆ। ਉਹਨਾਂ ਨੇ ਬਹੁਤ ਸਾਰੀਆਂ ਪੁਸਤਕਾਂ ਵੀ ਲਿਖੀਆਂ ਨੇ ਤੇ ਉਹਨਾਂ ਦੇ ਬੋਲਣ ਦਾ ਲਹਿਜਾ ਬਾਕਮਾਲ ਹੈ। ਅਕਸਰ ਉਹ ਆਪਣੀਆਂ ਪੁਸਤਕਾਂ ਦੇ ਵਿੱਚ ਆਪਣੀ ਕਥਾ ਰਾਹੀਂ ਇਹੋ ਜਿਹੀਆਂ ਕਹਾਣੀਆਂ ਲਿਖਦੇ ਆ, ਸੁਣਾਉਂਦੇ ਆ, ਜਿਹਦੇ ਨਾਲ ਬੰਦੇ ਨੂੰ ਸਮਝ ਆ ਸਕੇ। ਉਹਨਾਂ ਕਹਾਣੀ ਲਿਖੀ ਜੋ ਜ਼ਿੰਦਗੀ ਦਾ ਸੱਚ ਹੈ ਜੀ। ਕਹਿੰਦੇ ਇੱਕ ਬਾਦਸ਼ਾਹ ਸੀ, ਉਹਦੇ ਤਿੰਨ ਪੁੱਤਰ ਸੀ। ਸਮਾਂ ਪਾ ਕੇ ਬਾਦਸ਼ਾਹ ਬਜ਼ੁਰਗ ਹੋ ਗਿਆ ਤੇ ਜਿਹੜੇ ਬੰਦੇ ਬਜ਼ੁਰਗ ਹੁੰਦੇ ਆ, ਭਾਵੇਂ ਰਾਜ ਸਿੰਘਾਸਨ ਦੇ ਉੱਪਰ ਹੀ ਬੈਠੇ ਆ, ਪਰ ਇੱਕ ਸਮਾਂ ਇਦਾਂ ਦਾ ਆਉਣਾ ਹੈ, ਮਰਨਾ ਤਾਂ ਉਹਨਾਂ ਨੇ ਵੀ ਹੈ। ਹੁਣ ਇਹ ਬੜੀਆਂ ਸੋਚਾਂ ਦੇ ਵਿੱਚ ਹੈ। ਰਾਜ ਸਿੰਘਾਸਨ ਇੱਕ ਹੈ, ਤਖਤ ਇੱਕ ਹੈ, ਪਰ ਪੁੱਤਰ ਤਿੰਨ ਨੇ, ਕਿਹਨੂੰ ਦਿੱਤਾ ਜਾਵੇ? ਸੋਚਦਾ ਸੀ ਰਾਜ ਦੇ ਤਿੰਨ ਟੁਕੜੇ ਵੀ ਨਹੀਂ ਕੀਤੇ ਜਾ ਸਕਦੇ, ਕਿਉਂਕਿ ਖਿੰਡੀ ਹੋਈ ਤਾਕਤ ਜਿਹੜੀ ਹੈ, ਟੋਟੇ ਟੋਟੇ ਹੋਈ ਤਾਕਤ ਉਹ ਜਿਹੜੀ ਹੈ ਕਮਜ਼ੋਰ ਹੋ ਜਾਂਦੀ ਹੈ। ਫਿਰ ਇਹਦੇ ਕੋਲ ਵਜ਼ੀਰ ਬੜਾ ਸਿਆਣਾ ਸੀ। ਉਸ ਵਜ਼ੀਰ ਨੂੰ ਬੁਲਾਇਆ, ਕਹਿੰਦੇ ਤੂੰ ਬੜੀ ਵਫਾਦਾਰੀ ਦੇ ਨਾਲ ਰਾਜ ਦਾ ਪ੍ਰਬੰਧ ਕੀਤਾ ਹੈ, ਬੜੀ ਵਫਾਦਾਰੀ ਇਸ ਰਾਜ ਪ੍ਰਤੀ ਹੈ ਤੇਰੀ, ਪਰ ਮੇਰੇ ਸਾਹਮਣੇ ਹੁਣ ਆਹ ਮੁਸੀਬਤ ਹੈ, ਪੁੱਤ ਤਿੰਨ ਨੇ, ਸਿੰਘਾਸਨ ਇੱਕ ਹੈ, ਰਾਜ ਇੱਕ ਹੈ, ਤੇ ਮੈਂ ਚਾਹੁੰਦਾ ਰਾਜ ਇੱਕੋ ਹੀ ਰਵੇ, ਤਿੰਨ ਟੁਕੜੇ ਨਾ ਹੋਣ। ਪਰ ਮੁਸੀਬਤ ਇਹ, ਜੇ ਰਾਜ ਇੱਕ ਰੱਖਣਾ ਹੈ ਤੇ ਮਿਲਣਾ ਵੀ ਇੱਕੋ ਨੂੰ ਹੀ ਹੈ, ਤਿੰਨਾਂ ਨੂੰ ਤਾਂ ਦਿੱਤਾ ਨਹੀਂ ਜਾ ਸਕਦਾ। ਜਦੋਂ ਵਜ਼ੀਰ ਨੂੰ ਇਹ ਗੱਲ ਦੱਸੀ, ਉਹ ਕਹਿੰਦਾ ਕੋਈ ਨਾ, ਹੱਲ ਕਰਦੇ ਹਾਂ। ਉਹ ਕਹਿੰਦਾ ਕਿ ਤੇਰੇ ਪੁੱਤਰਾਂ ਦੇ ਸਾਹਮਣੇ ਹੀ ਇਸ ਗੱਲ ਦਾ ਹੱਲ ਕੀਤਾ ਜਾਏਗਾ। ਉਹਨੇ ਤਿੰਨਾਂ ਪੁੱਤਾਂ ਨੂੰ ਬੁਲਾ ਲਿਆ, ਬੜੇ ਪਿਆਰ ਦੇ ਨਾਲ ਉਹਨਾਂ ਨੂੰ ਆਖਿਆ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਰਾਜ ਦੇ ਟੁਕੜੇ ਹੋ ਜਾਣ? ਤਿੰਨਾਂ ਨੇ ਇੱਕੋ ਜ਼ਬਾਨ ਹੋ ਕੇ ਜਵਾਬ ਦਿੱਤਾ, ਜਿਹੜਾ ਸਾਡੇ ਰਾਜ ਦੇ ਟੁਕੜੇ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਹਦੇ ਟੋਟੇ ਟੋਟੇ ਕਰ ਦਿਆਂਗੇ। ਹੁਣ ਕਹਿੰਦੇ, ਵਜ਼ੀਰ ਕਹਿੰਦਾ, ਤੁਹਾਡੇ ਤੋਂ ਇਹੀ ਆਸ ਸੀ, ਤੁਸੀਂ ਰਾਜ ਪ੍ਰਤੀ ਵਫਾਦਾਰ ਹੋ। ਫਿਰ ਕਹਿੰਦਾ, ਅਗਲੀ ਗੱਲ ਧਿਆਨ ਦੇ ਨਾਲ ਸੁਣੋ, ਤੁਹਾਡਾ ਰਾਜ ਇੱਕ ਹੈ, ਪਰ ਤੁਸੀਂ ਰਾਜਕੁਮਾਰ ਤਿੰਨ ਹੋ।
ਇਸ ਕਰਕੇ ਮਿਲਣਾ ਕਿਸੇ ਇੱਕ ਨੂੰ ਹੀ ਹੋ, ਪਰ ਮਿਲਣਾ ਉਹਨੂੰ ਹੈ ਜਿਹੜਾ ਇਮਤਿਹਾਨ ਦੇ ਵਿੱਚੋਂ ਪਾਸ ਹੋਏਗਾ। ਹੁਣ ਜ਼ਿੰਮੇਵਾਰੀ ਸਾਰੀ ਉਹਨਾਂ ਦੇ ਉੱਪਰ ਸਿੱਟ ਦਿੱਤੀ, ਆਪ ਫਾਰਗ ਹੋ ਗਏ। ਹੁਣ ਇਮਤਿਹਾਨ ਕੀ ਰੱਖਿਆ ਗਿਆ ਕਿ ਤੁਹਾਨੂੰ 7 ਦਿਨ ਦੀ ਮੋਹਲਤ ਦਿੱਤੀ ਜਾਂਦੀ ਹੈ। ਤਿੰਨਾਂ ਰਾਜਕੁਮਾਰਾਂ ਦੇ ਮਹਿਲ ਵੱਖੋ ਵੱਖਰੇ ਸੀ। ਕਹਿੰਦੇ 7 ਦਿਨ ਦੀ ਮੋਹਲਤ ਦਿੱਤੀ ਜਾਂਦੀ ਹੈ, 7 ਦਿਨ ਦੇ ਅੰਦਰ 100 ਰੁਪਏ ਤੁਹਾਨੂੰ ਮਿਲੇਗਾ, ਸਭਨਾਂ ਨੂੰ ਬਰਾਬਰ, ਤਿੰਨਾਂ ਨੂੰ। ਜਿਹੜਾ ਆਪਣੇ ਮਹਿਲ ਨੂੰ ਭਰ ਦੇਵੇਗਾ ਉਹਨੂੰ ਤਖਤ ਦੇ ਉੱਪਰ ਬਿਠਾ ਦਿੱਤਾ ਜਾਏਗਾ। ਹੁਣ ਕਹਿੰਦੇ ਆ ਇਹ ਇਮਤਿਹਾਨ ਬੜਾ ਅਜੀਬ ਸੀ। ਉੱਥੇ ਫਿਰ ਵੱਡੇ ਰਾਜਕੁਮਾਰ ਨੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਜਿਨ੍ਹਾਂ ਦੀ ਸੰਗਤ ਦੇ ਵਿੱਚ ਉਹ ਬਹਿੰਦਾ ਸੀ ਉਹਨਾਂ ਨਾਲ ਸਲਾਹ ਕੀਤੀ ਕਿ ਜੇਕਰ ਅੱਜ ਤੱਕ ਜੋ ਪੜ੍ਹਿਆ ਉਹਦੇ ਵਿੱਚੋਂ ਕੋਈ ਇਮਤਿਹਾਨ ਆਉਂਦਾ ਤੇ ਮੈਂ ਹੱਲ ਕਰ ਦਿੰਦਾ ਸਵਾਲ, ਪਰ ਆਹ ਪ੍ਰੀਖਿਆ ਵੱਖਰੇ ਕਿਸਮ ਦੀ ਹੈ। ਉਹਦੇ ਦੋਸਤਾਂ ਮਿੱਤਰਾਂ ਨੇ ਸਲਾਹ ਕੀਤੀ, ਸਾਰਿਆਂ ਨੇ ਮਿਲ ਕੇ ਕਹਿੰਦੇ 100 ਰੁਪਏ ਦੇ ਨਾਲ ਕੀ ਹੋਏਗਾ, ਰਾਜ ਮਹਿਲ ਤਾਂ ਭਰਨ ਕੋਈ ਨਹੀਂ ਲੱਗਾ, ਆਪਾਂ ਇੱਦਾਂ ਕਰਦੇ ਹਾਂ, ਜੂਆ ਖੇਡਦੇ ਹਾਂ, 100 ਤੋਂ 1000 ਬਣਾਵਾਂਗੇ, 1000 ਤੋਂ ਲੱਖ, ਇੱਦਾਂ ਜਦੋਂ ਸਾਡੇ ਕੋਲ ਬਹੁਤ ਸਾਰੇ ਪੈਸੇ ਹੋਣਗੇ ਤੇ ਅਸੀਂ ਚੀਜ਼ਾਂ ਖਰੀਦ ਕੇ ਉਸ ਮਹਿਲ ਨੂੰ ਭਰ ਦੇਵਾਂਗੇ। ਹਰ ਜੁਆਰੀ ਬੰਦਾ ਜਿੱਤਣ ਦੀ ਆਸ ਦੇ ਨਾਲ ਖੇਡਦੇ ਪਰ ਹਾਰ ਜਾਂਦੇ, ਹਾਰ ਗਏ। ਹੁਣ ਦੂਜੇ ਰਾਜਕੁਮਾਰ ਦੀ ਵਾਰੀ ਆਈ। ਉਸਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੋ ਜਿਹੀ ਸੰਗਤ ਦੇ ਵਿੱਚੋਂ ਬੈਠਦਾ ਸੀ, ਉਹਨਾਂ ਨੇ ਉਹਨੂੰ ਸਲਾਹ ਦਿੱਤੀ ਕਿ ਬਸ ਇੱਕੋ ਤਰਕੀਬ ਹੈ ਜਿਹਦੇ ਨਾਲ ਮਹਿਲ ਭਰਿਆ ਜਾ ਸਕਦਾ। ਸਾਰੇ ਸ਼ਹਿਰ ਦੇ ਭੰਗੀਆਂ ਨੂੰ ਕਹਿ ਦਿਓ ਕਿ 7 ਦਿਨ ਤੱਕ ਸਾਰੇ ਸ਼ਹਿਰ ਦਾ ਕੂੜਾ ਮਹਿਲ ਦੇ ਅੰਦਰ ਸਿੱਟਣ। ਹੁਣ ਪਿਆਰਿਓ ਇੱਦਾਂ ਹੋਇਆ, ਕਹਿੰਦੇ ਕੁਝ ਕੂੜਾ ਬਚ ਵੀ ਗਿਆ, ਮਹਿਲ ਭਰ ਗਿਆ। ਹੁਣ ਤੀਜਾ ਜਿਹੜਾ ਰਾਜਕੁਮਾਰ ਸੀ, ਉਹਨੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ, ਉਹ ਸਤਸੰਗੀ ਸੁਭਾਅ ਵਾਲਾ ਸੀ, ਉਹਨਾਂ ਦੇ ਕੋਲ ਬੈਠਿਆ। ਉਹਨਾਂ ਨੇ ਉਹਨੂੰ ਤਰਕੀਬ ਦੱਸ ਦਿੱਤੀ ਕਿ ਇਹਨਾਂ ਨੇ ਵੱਡਿਆਂ ਨੇ ਤੇ ਆਪਣਾ ਆਪਣਾ ਕੰਮ ਕਰ ਲਿਆ, ਪਰ ਤੂੰ ਆਪਣੇ ਪਿਤਾ ਨੂੰ ਕਹਿ ਦੇ ਕਿ ਜਿੱਦਣ ਤੁਸੀਂ ਮੇਰਾ ਮਹਿਲ ਦੇਖਣ ਆਵੋਗੇ, ਮੈਨੂੰ ਚਾਹੀਦਾ ਵੀ ਇੱਕੋ ਰੁਪਇਆ ਹੈ, ਆ ਬਾਕੀ ਦੇ 99 ਰੁਪਏ ਤੁਸੀਂ ਰੱਖ ਲਵੋ। ਜਿੱਦਣ ਤੁਸੀਂ ਮੇਰਾ ਮਹਿਲ ਦੇਖਣ ਆਵੋਗੇ, ਉੱਦਣ ਮੈਂ ਤੁਹਾਡੇ ਸਾਹਮਣੇ ਉਸ ਮਹਿਲ ਨੂੰ ਭਰਾਂਗਾ।
ਸਤਸੰਗ ਕੀ ਅਸਰ ਕਰਦੀ ਹੈ, ਇਹਨੂੰ ਕਹਿੰਦੇ ਆ। ਹੁਣ ਕਹਿੰਦੇ 7 ਦਿਨ ਪੂਰੇ ਹੋਏ, ਵੱਡੇ ਨੂੰ ਪੁੱਛਿਆ, ਉਹਦੇ ਹਿਰਦੇ ਦੇ ਵਿੱਚ ਪਛਤਾਵਾ ਸੀ ਕਿਉਂਕਿ ਜੂਏ ਦੇ ਵਿੱਚ ਹਾਰ ਚੁੱਕਿਆ ਜੋ ਉਸ ਨੂੰ ਰਾਸ ਪੂੰਜੀ ਮਿਲੀ। ਦੂਜੇ ਨੂੰ ਪੁੱਛਿਆ, ਉਹਦੇ ਹਿਰਦੇ ਦੇ ਵਿੱਚ ਗੰਦਗੀ ਪਈ ਸੀ, ਉਹਨੇ ਗੰਦ ਦੇ ਨਾਲ ਮਹਿਲ ਭਰ ਦਿੱਤਾ। ਤੀਜੇ ਰਾਜਕੁਮਾਰ ਦੇ ਮਹਿਲ ਦੇ ਵਿੱਚ ਪਹੁੰਚਿਆ ਤੇ ਉਹਨੂੰ ਜਾ ਕੇ ਰਾਜਾ ਪੁੱਛਦਾ ਏ ਕਿ ਪੁੱਤਰ ਜੀ, ਤੁਸੀਂ ਕਿਸ ਤਰੀਕੇ ਦੇ ਨਾਲ ਭਰਿਆ? ਉਹ ਕਹਿੰਦਾ, ਪਿਤਾ ਜੀ ਧਿਆਨ ਦੇ ਨਾਲ ਦੇਖੋ, ਮੈਂ ਚਾਰ ਚੁਫੇਰੇ ਦੀਵੇ ਬਾਲੇ ਆ ਤੇ ਆਪਣੇ ਮਹਿਲ ਨੂੰ ਪ੍ਰਕਾਸ਼ ਦੇ ਨਾਲ ਭਰਿਆ ਹੈ। ਉਹਨੇ ਆਖਿਆ, ਧਿਆਨ ਦੇ ਨਾਲ ਸੁੰਘਣ ਦੀ ਕੋਸ਼ਿਸ਼ ਕਰੋ, ਮੈਂ ਆਪਣੇ ਮਹਿਲ ਨੂੰ ਸੁਗੰਧੀ ਦੇ ਨਾਲ ਭਰਿਆ। ਤੇ ਖਿਆਲ ਕਰਿਓ, ਉਸ ਰਾਜੇ ਦਾ ਖੁਸ਼ੀ ਦੇ ਨਾਲ ਗੱਚ ਭਰ ਆਇਆ। ਆਪਣੇ ਪੁੱਤਰ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਕਹਿੰਦੇ ਕਿ ਰਾਜ ਤੈਨੂੰ ਦਿੱਤਾ ਜਾਵੇਗਾ, ਕਿਉਂਕਿ ਮੈਨੂੰ ਆਸ ਹੈ ਜੇ ਵੱਡਿਆਂ ਨੂੰ ਦਿੱਤਾ ਇੱਕ ਜੁਆਰੀ ਬਣਾ ਦੇਗਾ ਰਾਜ ਮਹਿਲ ਨੂੰ, ਕਿਉਂਕਿ ਉਹਦੀ ਸੰਗਤ ਉੱਦਾਂ ਦੀ ਹੈ, ਇਹ ਜੂਏ ਦਾ ਅੱਡਾ ਬਣ ਜਾਏਗਾ। ਦੂਜਿਆਂ ਨੂੰ ਦੇ ਦਿੱਤਾ, ਉਹ ਗੰਦਗੀ ਦੇ ਨਾਲ ਭਰ ਦੇਗਾ, ਕਿਉਂਕਿ ਉਹਦੇ ਅੰਦਰ ਗੰਦਗੀ, ਉਹਦੇ ਮਿੱਤਰ ਉੱਦਾਂ ਦੇ ਆ। ਸੱਚ ਮੈਨੂੰ ਤੇਰੇ ਤੇ ਮਾਣ ਹੈ ਕਿ ਜੇਕਰ ਤੈਨੂੰ ਰਾਜ ਸਿੰਘਾਸਨ ਤੇ ਬਿਠਾਇਆ ਜਾਏਗਾ, ਤੂੰ ਰਾਜ ਮਹਿਲ ਨੂੰ ਸੁਗੰਧੀ ਦੇ ਨਾਲ, ਲੋਕਾਂ ਨੂੰ ਗਿਆਨ ਦੇ ਨਾਲ ਰੁਸ਼ਨਾ ਦੇਂਗਾ। ਦਰਅਸਲ ਇਹ ਜ਼ਿੰਦਗੀ ਦਾ ਸੱਚ ਹੈ। ਇਸ ਦੁਨੀਆ ਦੇ ਅੰਦਰ ਮਨੁੱਖ ਤਿੰਨ ਪ੍ਰਕਾਰ ਦੇ ਆ। ਕਈ ਬੰਦੇ ਮਿਲੇ ਹੋਏ ਅਵਸਰ ਨੂੰ, ਮਿਲੇ ਹੋਏ ਸਮੇਂ ਨੂੰ ਜੂਏ ਦੇ ਵਿੱਚ, ਸ਼ਰਾਬ ਦੇ ਵਿੱਚ, ਹੋਰ ਮਾੜੀਆਂ ਅਲਾਮਤਾਂ ਦੇ ਵਿੱਚ ਬਤੀਤ ਕਰ ਦਿੰਦੇ ਆ। ਕਈ ਬੰਦੇ ਆਪਣੇ ਹਿਰਦੇ ਨੂੰ ਸਦੀਵੀ ਗੰਦ ਦੇ ਨਾਲ ਭਰੀ ਰੱਖਦੇ ਆ ਤੇ ਕਈ ਮਨੁੱਖ ਆਪਣੀ ਜ਼ਿੰਦਗੀ ਦੇ ਅੰਦਰ ਗੁਰੂ ਦੇ ਕੋਲੋਂ ਸਤਸੰਗ ਦੇ ਵਿੱਚ ਬੈਠ ਕੇ ਚੰਗਾ ਗਿਆਨ ਲੈ ਕੇ ਆਪਣੇ ਅੰਦਰ ਨੂੰ ਰੁਸ਼ਨਾ ਲੈਂਦੇ ਆ, ਆਪਣੇ ਅੰਦਰ ਨੂੰ ਖੁਸ਼ਬੂ ਦੇ ਨਾਲ ਭਰ ਲੈਂਦੇ ਆ। ਤੇ ਜਿਨ੍ਹਾਂ ਦੇ ਅੰਦਰ ਪ੍ਰਕਾਸ਼ ਹੈ, ਜਿਨ੍ਹਾਂ ਦੇ ਅੰਦਰ ਸੁਗੰਧੀਆਂ ਨੇ, ਉਹ ਜਿੱਧਰ ਦੀ ਵੀ ਲੰਘਦੇ ਆ, ਉਹ ਪ੍ਰਕਾਸ਼ ਤੇ ਸੁਗੰਧੀਆਂ ਹੀ ਵੰਡਦੇ ਜਾਂਦੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਸਪਸ਼ਟਤਾ ਦੇ ਨਾਲ ਜ਼ਿਕਰ ਕੀਤਾ ਕਿ ਭਲਿਓ, ਅਵਸਰ ਬੜਾ ਸੋਹਣਾ ਹੈ, ਕਿਤੇ ਗਲਤ ਕੰਮਾਂ ਦੇ ਵਿੱਚ ਨਾ ਲੰਘ ਜਾਵੇ। ਪ੍ਰਾਪਤੀ ਇਸੇ ਮਨੁੱਖਾ ਜਨਮ ਦੇ ਵਿੱਚ ਹੋਣੀ ਹੈ। ਤੇ ਹੁੰਦੀ ਕਿੰਨਾਂ ਨੂੰ? ਜਿਨ੍ਹਾਂ ਨੂੰ ਗੁਰੂ ਕਿਰਪਾ ਕਰਕੇ ਆਪਣੇ ਮੁਖ ਤੋਂ ਉਪਦੇਸ਼ ਸੁਣਾਉਂਦਾ ਹੈ ਤੇ ਉਹਨਾਂ ਵਾਸਤੇ ਭਗਤੀ ਦੇ ਭੰਡਾਰਿਆਂ ਦੇ ਦਰਵਾਜ਼ੇ ਜਿਹੜੇ ਆ ਖੁੱਲ੍ਹ ਜਾਂਦੇ ਆ। ਉਹ ਆਪਣੇ ਆਪ ਨੂੰ ਵੀ ਉਹਨਾਂ ਖਜ਼ਾਨਿਆਂ ਦੇ ਨਾਲ ਸੁਗੰਧਿਤ ਕਰ ਲੈਂਦੇ ਆ, ਗੁਣਾਂ ਦੇ ਨਾਲ ਭਰ ਲੈਂਦੇ ਆ ਤੇ ਲੋਕਾਂ ਨੂੰ ਵੀ ਉਹ ਇਸੇ ਮਾਰਗ ਦੇ ਉੱਪਰ ਤੋਰ ਕੇ ਉਹਨਾਂ ਦੇ ਜੀਵਨ ਦੇ ਵਿੱਚ ਵੀ ਸੁਧਾਰ ਕਰ ਦਿੰਦੇ ਆ।